ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਹੇਠ ਹਲਕਾ ਪੂਰਬੀ ਤੋਂ ਇੱਕ ਤਿਰੰਗਾ ਯਾਤਰਾ ਦੀ ਸ਼ੁਰੂਆਤ ਹੋਈ। ਦੱਸ ਦਈਏ ਕਿ 26 ਜਨਵਰੀ ਦੇ ਸਬੰਧ ਵਿੱਚ ਐਮਪੀ ਰਵਨੀਤ ਬਿੱਟੂ ਨੇ ਆਪਣੇ ਤਮਾਮ ਸਾਥੀਆਂ ਸਮੇਤ ਤਿਰੰਗਾ ਯਾਤਰਾ ਕੱਢੀ ਹੈ, ਜਿਸ ਦੇ ਚੱਲਦੇ ਐਮਪੀ ਬਿੱਟੂ ਨੇ ਗੱਲਬਾਤ ਕਰਦਿਆਂ ਵਿਰੋਧੀਆਂ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਜੋ ਦੇਸ਼ ਨੂੰ ਬੋਲਣ ਵਾਲੇ ਨੇ, ਤਿਰੰਗੇ ਖਿਲਾਫ ਬੋਲਦੇ ਨੇ, ਉਹਨਾਂ ਦੇ ਖਿਲਾਫ ਇਹ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਘਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਤਿਰੰਗਾ ਮਾਰਚ ਕੱਢਿਆ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਕਰੋੜ ਲੋਕਾਂ ਦਾ ਅੱਜ ਸੰਵਿਧਾਨ ਰਿਪਬਲਿਕ ਡੇ ਤੇ ਕਾਂਗਰਸ ਪਾਰਟੀ ਨੇ 1930 ਚ, ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ, ਨੈਸ਼ਨਲਿਸਟ ਲੋਕਾਂ ਨੂੰ, ਦੇਸ਼ ਚਾਹੁਣ ਵਾਲੇ ਲੋਕਾਂ ਨੂੰ, ਪਬਲਿਕ ਨੂੰ ਅਪੀਲ ਕੀਤੀ ਸੀ, ਘਰ ਘਰ ਤਿਰੰਗਾ ਲਾਓ 1930 ਚ, ਤੇ ਦੇਸ਼ ਆਜ਼ਾਦ ਹੋਇਆ ਉਦੋਂ। ਤੇ ਅੱਜ ਕਾਲਾ ਜੀ, ਨਮਸਕਾਰ ਜੀ, ਅੱਜ ਦੁਬਾਰਾ ਕਈ ਦੇਸ਼ ਦੇ ਦੁਸ਼ਮਣ ਨੇ ਜਿਹੜੇ ਉਹ ਬਾਹਰ ਬੈਠ ਕੇ ਧਮਕੀਆਂ ਦਿੰਦੇ ਆ, ਗੱਲਾਂ ਕਰਦੇ ਆ ਵੀ ਤਿਰੰਗਾ 26 ਜਨਵਰੀ ਨੂੰ ਅਸੀਂ ਆਹ ਕਰਾਂਗੇ, ਆਹ ਫਿਰਦੇ ਆ, ਆਹ ਲੱਖਾਂ ਲੋਕ ਫਿਰਦੇ ਆ ਤਿਰੰਗੇ ਨੂੰ ਲੈ ਕੇ, ਕੀ ਕਰ ਲਿਆ ਕਿਸੇ ਨੇ? ਇਹ ਇੱਕ ਪ੍ਰਤੀਕ ਆ ਵੀ ਅਸੀਂ ਦੇਸ਼ ਲਈ ਜਾਨ ਤੱਕ ਦੇ ਦਾਂਗੇ, ਦੇਸ਼ ਲਈ ਸਭ ਕੁਝ ਹਾਜ਼ਰ ਆ, ਪਰ ਪਿੱਛੇ ਨਹੀਂ ਹਟਾਂਗੇ।
ਦਾ ਦਿਨ ਹੈ, ਸਾਰੇ ਦੇਸ਼ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਅੱਜ ਦੇ ਦਿਨ ਸਾਡੇ ਭਾਰਤ ਦਾ ਸੰਵਿਧਾਨ ਬਣਿਆ ਸੀ। ਉਸ ਸੰਵਿਧਾਨ ਦੇ ਤਹਿਤ ਹੀ ਸਾਡੇ ਦੇਸ਼ ਨੇ ਬੜੀ ਤਰੱਕੀ ਕੀਤੀ ਹੈ। ਔਰ ਅੱਜ ਸਾਡੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ ਆਪਣੇ ਚੁਣਾਵ ਦੀ ਕੰਪੇਨ ਸ਼ੁਰੂ ਕਰਦੇ ਹੋਏ ਅੱਜ ਹਜ਼ਾਰਾਂ ਦੀ ਗਿਣਤੀ 'ਚ ਮੋਟਰਸਾਈਕਲ, ਸਕੂਟਰਾਂ ਤੇ ਲੋਕਾਂ ਨੂੰ ਨਾਲ ਲੈ ਕੇ ਲੁਧਿਆਣਾ ਸ਼ਹਿਰ ਦਾ ਇੱਕ ਰਾਊਂਡ ਕੱਢ ਰਹੇ ਨੇ ਔਰ ਵਰਕਰਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਤਾਂ ਕਿ ਆਉਣ ਵਾਲੇ ਚੋਣਾਂ ਦੇ ਵਿੱਚ, ਪਾਰਲੀਮੈਂਟ ਚੋਣਾਂ 'ਚ ਵੱਧ ਤੋਂ ਵੱਧ ਵੋਟਾਂ ਜਿਤਾ ਸਕੀਏ ਉਹਨਾਂ ਨੂੰ। ਔਰ ਵਰਕਰਾਂ 'ਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਸੈਂਟਰਲ ਹਲਕੇ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ, ਸਕੂਟਰ ਲੋਕ ਐ ਹੁੰਮ ਹੁਮਾ ਕੇ ਇੱਕ ਜਲੂਸਾਂ ਦੀ ਸ਼ਕਲ ਦੇ ਵਿੱਚ ਆ ਰਹੇ ਨੇ। ਮੈਂ ਸਮਝਦਾ ਅੱਜ ਇੱਕ ਨਜ਼ਾਰਾ ਦੇਖਣ ਵਾਲਾ, ਲੋਕ ਕਿੱਦਾਂ ਅੱਜ ਮੁੜ ਕੇ ਕਾਂਗਰਸ ਪਾਰਟੀ ਨਾਲ ਸੜਕਾਂ ਤੇ ਉਤਰ ਕੇ ਸਾਹਮਣੇ ਨਜ਼ਰ ਆ ਰਹੇ ਨੇ।